ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪਹਿਲਾ। ਤਨ ਬਿਨਸੈ ਧਨ ਕਾ ਕੋ ਕਹੀਐ। ਤਨ ਬਿਨਸੈ ਇੱਥੇ ਵਿਸਰਾਮ ਹੈ, ਧਨ ਇੱਥੇ ਯਮਕ ਲਾ ਦੇਣੀ ਹੈ। ਕਾ ਕੋ ਜਿਹੜਾ ਪਾਠ ਹੈ ਇਹ ਲੰਮੀ ਆਵਾਜ਼ ਦੇ ਨਾਲ ਕਰਨਾ ਹੈ, ਸੰਬੰਧਕ ਪਾਠ ਹੈ, ਕਾਕੋ ਨਹੀਂ ਕਹਿਣਾ ਹੈ। ਧਨ ਕਾ ਕੋ ਕਹੀਐ, ਬਿਨ ਗੁਰ RAM ਨਾਮ ਕਤ ਲਹੀਐ। RAM ਨਾਮ ਧਨ ਸੰਗ ਸਹਾਈ ਸੰਗ ਸਖਾਈ। RAM ਨਾਮ ਧਨ ਸੰਗ ਸਖਾਈ, ਅਹਨਿਸ ਨਿਰਮਲ ਹਰ ਲਿਵ ਲਾਈ। RAM ਨਾਮ ਬਿਨ ਕਵਨ ਹਮਾਰਾ, ਸੁਖ ਦੁਖ ਸਾਮ ਕਰ ਨਾਮ ਨਾ ਛੋਡੋ, ਆਪੇ ਬਾਕਸ ਮਿਲਾਵਣ ਹਾਰਾ। ਰਹਾਉ। ਕਨਿਕ ਕੰਮਨੀ ਹੇਤ ਗਵਾਰਾ, ਦੁਬਿਧਾ ਲਾਗੇ ਨਾਮ ਵਿਸਾਰਾ। ਜਿਸ ਤੂੰ ਬਖਸ਼ੈ ਨਾਮ ਜਪਾਏ, ਜਿਸ ਪਦ ਤੇ ਯਮਕ ਲਾ ਦੇਣੀ। ਦੂਤ ਨਾ ਲਾਗ ਸਕੈ ਗੁਣ ਗਾਏ। ਹਰ ਗੁਰ ਦਾਤਾ RAM Gopala, ਜਿਉ ਭਾਵੈ ਤਿਉ ਰਾਖ ਦਇਆਲਾ। ਗੁਰਮੁਖ RAM ਮੇਰਾ ਮਨ ਭਾਇਆ। ਗੁਰਮੁਖ ਪਦ ਤੇ ਵਿਸਰਾਮ ਹੈ। ਗੁਰਮੁਖ RAM ਮੇਰਾ ਮਨ ਭਾਇਆ। ਰੋਗ ਮਿਟੇ ਦੁਖ ਠਾਕ ਰਖਾ ਰਹਾਇਆ। ਅਵਰ ਨਾ ਔਖਦ ਤੰਤ ਨ ਮੰਤਾ, ਹਰ ਹਰ ਸਿਮਰਨ ਕਿਲ ਵਿਖ ਹੰਤਾ। ਤੂੰ ਆਪ ਭੁਲਾਵਹਿ ਨਾਮ ਵਿਸਾਰ, ਤੂੰ ਆਪੇ ਰੱਖਹਿ ਕਿਰਪਾ ਧਾਰ। ਰੋਗ ਭਰਮ ਭੇਦ ਮਨ ਦੂਜਾ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰੋਗ ਭਰਮ ਭੇਦ ਮਨ ਦੂਜਾ। ਗੁਰ ਬਿਨ ਭਰਮ ਜਪਹਿ ਜਪ ਦੂਜਾ। ਇਹ ਵੀ ਗੁਰ ਬਿਨ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਭਰਮ ਤੇ ਵਿਸਰਾਮ ਲਾ ਦੇਣਾ। ਗੁਰ ਬਿਨ ਭਰਮ ਨਹੀਂ ਕਹਿਣਾ। ਗੁਰ ਬਿਨ ਭਰਮ ਜਪਹਿ ਜਪ ਦੂਜਾ। ਆਦ ਪੁਰਖ ਗੁਰ ਦਰਸ਼ਨ ਦੇਖੈ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਆਦ ਪੁਰਖ ਗੁਰ ਇੱਥੇ ਵਿਸਰਾਮ ਲਾਉਣਾ ਹੈ। ਦਰਸ਼ਨ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਆਦ ਪੁਰਖ ਗੁਰ ਦਰਸ਼ਨ ਦੇਖੈ। ਵੇਣ ਗੁਰ ਸਬਦੈ ਜਨਮ ਕੇ ਲੇਖੈ। ਦੇਖ ਅਚਰਜ ਰਹੇ ਬਿਸਮਾਦ। ਘਾਟ ਘਾਟ ਸੁਰ ਨਰ ਸਹਿਜ ਸਮਾ ਸਹਿਜ ਸਮਾਦ।
ਭਰਪੁਰ ਧਾਰ ਰਹੇ ਮਨ ਮਾਹੀ, ਤੁਮ ਸੰਸਰ ਅਵਰ ਕੋ ਨਾਹੀ। ਜਾ ਕੀ ਭਗਤ ਹੇਤ ਮੁਖ ਨਾਮ, ਸੰਤ ਭਗਤ ਕੀ ਸੰਗਤ ਰਾਮ। ਬੰਧਨ ਤੋਰੇ ਸਹਿਜ ਧਿਆਨ, ਛੂਟੈ ਗੁਰਮੁਖ ਹਰ ਗੁਰ ਗਿਆਨ। ਨਾ ਜਮਦੂਤ ਦੂਖ ਤਿਸ ਲਾਗੈ, ਜੋ ਜਨ RAM ਨਾਮ ਲਿਵ ਜਾਗੈ। ਇਹ ਜੋਜਨ ਪਾਠ ਇਕੱਠਾ ਨਹੀਂ ਕਹਿ ਦੇਣਾ। ਜੋ ਜਨ RAM ਨਾਮ ਲਿਵ ਜਾਗੈ। ਭਗਤ ਵਸ਼ਲ ਭਗਤਾ ਹਰ ਸੰਗ, ਨਾਨਕ ਮੁਕਤ ਭਏ ਹਰ ਰੰਗ।
ਆਸਾ ਮਹੱਲਾ ਪਹਿਲਾ ਇਕ ਤੁਕੀ। ਗੁਰ ਸੇਵੇ।
ਹਾਂਜੀ, ਇੱਕ ਤੁਕੀ ਉਚਾਰਨ ਕਰਨਾ, ਤੁਕੀ ਨਹੀਂ ਕਹਿਣਾ ਕਸ ਕੇ, ਇੱਕ ਤੁਕੀ।
ਗੁਰ ਸੇਵੇ ਸੋ ਠਾਕੁਰ ਜਾਣੈ, ਦੂਖ ਮਿਟੈ ਸਚ ਸ਼ਬਦ ਪਛਾਨੈ। RAM ਜਪਹੁ ਮੇਰੀ ਸਖੀ ਸਖੈਨੀ।
ਹਾਂ, ਸਖੈਨੀ ਥੋੜਾ ਜਿਹਾ ਕਸ ਕੇ ਹੀ ਬੋਲਣਾ ਹੈ।
ਸਤਿਗੁਰ ਸੇਵ ਦੇਖਹੁ ਪ੍ਰਭ ਨੈਣੀ। ਰਹਾਉ।
ਇਹ ਵੀ ਨੈਨੀ ਥੋੜਾ ਜਿਹਾ ਕਸ ਕੇ।
ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ।
ਇਹ ਪੰਕਤੀਆਂ 'ਚ ਸਾਰੇ ਜਿਹੜੇ ਬੰਧਨ ਪਦ ਹਨ ਧਿਆਨ ਨਾਲ ਉਚਾਰਨ ਕਰਨੇ ਹਨ। ਬੰਧਨ ਨਹੀਂ ਕਹਿਣਾ, ਬੰਧਨ ਧੱਦੇ ਨਾਲ।
ਬੰਧਨ ਕਰਮ ਧਰਮ ਹਉ ਕੀਆ, ਬੰਧਨ ਪੁੱਤ ਕਲਤ ਮਨ ਬੀਆ।
ਕਲੱਤ ਕਸ ਕੇ ਹੀ ਬੋਲਣਾ।
ਬੰਧਨ ਕਿਰਖੀ ਕਰਹਿ ਕਿਰਸਾਨ, ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਬੰਧਨ ਸੌਦਾ ਆਣ ਵਿਚਾਰੀ।
ਜੀ, ਆਣ ਵਿਚਾਰੀ ਜਿਹੜਾ ਪਾਠ ਹੈ, ਪਾਠ ਇਕੱਠਾ ਹੀ ਹੈ ਪਰ ਵਿੱਚ ਡੈਸ਼ ਦੇ ਕੇ ਬੋਲਣਾ ਆਣ ਵਿਚਾਰੀ। ਬੰਧਨ ਸੌਦਾ ਆਣ ਵਿਚਾਰੀ।
ਤਿਪਤ ਨਾਹੀ ਮਾਇਆ ਮੋਹ।
ਤਿਪਤ ਨਾਹੀ।
ਤਿਪਤ ਨਾਹੀ ਮਾਇਆ ਮੋਹ ਪਸਾਰੀ। ਬੰਧਨ ਸਾਹ ਸੰਚਹਿ ਧਨ ਜਾਏ, ਬਿਨ ਹਰ ਭਗਤ ਨ ਪਵਈ ਥਾਏ। ਬੰਧਨ ਵੇਦ ਬਾਦ ਅਹੰਕਾਰ, ਬੰਧਨ ਬਿਨਸੈ।
ਬੰਧਨ ਤੇ ਵਿਸਰਾਮ।
ਬੰਧਨ ਬਿਨਸੈ ਮੋਹ ਵਿਕਾਰ। ਨਾਨਕ RAM ਨਾਮ ਸਰਣਾਈ, ਸਤਿਗੁਰ ਰਾਖੇ ਬੰਦ ਨ ਪਾਈ।
ਜੀ, ਵੱਖਰਾ ਪਾਠ। ਸਤਿਗੁਰ ਰਾਖੇ ਬੰਦ ਨਾ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।